ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਬੇਟਾ, ਮਾਈਕ 'ਚ ਉੱਚਾ ਬੋਲ। ਹਾਂਜੀ।
ਸਿਸਟਰ ਜੀ, ਤੁਹਾਡਾ ਨਾਮ ਕੀ ਹੈ?
ਅਰਸ਼ਦੀਪ ਕੌਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਰਾਊਕੇ ਤੋਂ।
ਤੁਸੀਂ ਆਪਣੀ ਗਵਾਹੀ ਵਿੱਚ ਇਹ ਲਿਖਵਾਇਆ ਕਿ ਤੁਹਾਨੂੰ ਬਹੁਤ ਜ਼ਿਆਦਾ ਬੁਖਾਰ ਹੋ ਗਿਆ ਸੀ।
ਹਾਂਜੀ।
ਦਵਾਈ ਨਾਲ ਕੋਈ ਵੀ ਆਰਾਮ ਨਹੀਂ ਮਿਲ ਰਿਹਾ ਸੀ।
ਹਾਂਜੀ।
ਪ੍ਰਾਰਥਨਾ ਕਰਾਉਣ ਤੋਂ ਬਾਅਦ ਪ੍ਰਭੂ ਨੇ ਤੁਹਾਨੂੰ ਦਿੱਤੀ ਚੰਗਿਆਈ।
ਹਾਂਜੀ।
ਹੁਣ ਠੀਕ ਹੋ ਪੂਰੀ ਤਰ੍ਹਾਂ?
ਹਾਂ।
ਕਿੰਨੇ ਦਿਨ ਪੁੱਤਰ ਤੈਨੂੰ ਪ੍ਰੋਬਲਮ ਸੀਗੀ?
15 ਦਿਨ।
15 ਦਿਨ ਤੋਂ ਕੀ ਕੀ ਤੈਨੂੰ ਹੋ ਰਿਹਾ ਸੀਗਾ?
ਬੁਖਾਰ ਬਹੁਤ ਜ਼ਿਆਦਾ ਸੀ।
ਤੇ ਬੁਖਾਰ ਦੇ ਕਾਰਨ ਫਿਰ ਕੀ ਹੁੰਦਾ ਸੀ ਤੈਨੂੰ?
ਪੇਟ 'ਚ ਪ੍ਰੋਬਲਮ ਸੀ।
ਅੱਛਾ, ਹੋਰ ਕੀ ਹੋ ਰਿਹਾ ਸੀਗਾ?
ਪੇਟ ਬਹੁਤ ਦਰਦ ਹੁੰਦਾ ਸੀ।
ਤੋ ਕਾਫੀ ਦੱਸ ਰਹੇ ਸੀ ਉਦੋਂ ਇਹਦੀ ਦਾਦੀ ਵੀ ਦੱਸ ਰਹੇ ਸੀ, ਕਹਿੰਦੇ ਕਿ ਇਹ ਚੱਲਣ ਫਿਰਨ ਤੋਂ ਵੀ ਜਿਹੜੀ ਪੂਰੀ ਤਰ੍ਹਾਂ ਕਮਜ਼ੋਰ ਹੋਈ ਹੈ, ਲੇਕਿਨ ਬੁਖਾਰ ਇੰਨਾ ਜ਼ਿਆਦਾ ਸੀ, ਦਵਾਈ ਵੀ ਇਹਨਾਂ ਨੇ ਲਿੱਤੀ ਹੈ, ਲੇਕਿਨ ਕੋਈ ਵੀ ਆਰਾਮ ਨਹੀਂ। ਇੱਕ ਦਿਨ ਚਰਚ ਇਹਨੂੰ ਲੈ ਕੇ ਆਏ। ਜਦੋਂ ਇਹਨੂੰ ਚਰਚ ਲੈ ਕੇ ਆਏ, ਵਿਸ਼ਵਾਸ ਦੇ ਨਾਲ ਪ੍ਰਾਰਥਨਾ ਕਰਵਾਈ ਔਰ ਪ੍ਰਾਰਥਨਾ ਨੂੰ ਗ੍ਰਹਿਣ ਕੀਤਾ। ਸੋ ਉਸ ਤੋਂ ਬਾਅਦ ਅੱਜ ਕਿੰਨੇ ਦਿਨ ਹੋ ਗਏ ਬੇਟਾ ਤੈਨੂੰ ਠੀਕ ਹੋਏ ਨੂੰ?
5 ਦਿਨ।
5 ਦਿਨ ਹੋ ਗਏ, ਪੂਰੀ ਤਰ੍ਹਾਂ ਠੀਕ ਹੈ?
ਹਾਂ।
ਦੁਬਾਰਾ ਪ੍ਰੋਬਲਮ ਨਹੀਂ ਆਈ?
ਨਾ।
ਪੱਕੀ ਗੱਲ ਹੈ?
ਹਾਂ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਜ਼ੋਰ ਦੀ, ਜ਼ੋਰ ਦੀ ਤਾਰੀਫ ਕਰੋ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ, ਹਾਲੇਲੂਇਆ।
ਹਾਲੇਲੂਇਆ।
ਸੋ ਪ੍ਰਭੂ ਦਾ ਧੰਨਵਾਦ ਹੈ, ਪ੍ਰਭੂ ਨੇ ਇਸ ਬੇਟੀ ਨੂੰ ਚੰਗਾ ਕੀਤਾ। ਦੇਖੋ।